ਮੇਰਾ ਨਾਮ ਹਰਦੀਪ ਸਿੰਘ ਹੈ ਜੀ ਵਾਸੀ 8816 ਕੀ ਮਸਲਾ ਜਿਹੜਾ ਵੀ ਰਿਪੋਰਟ ਕੋਲ ਮੈਂ ਕਰ ਰਿਹਾ ਪਾ ਜੀ ਇਹ ਗੱਲ ਇਹ ਨਹੀਂ ਆ ਵੀ ਮੈਂ ਨਾ ਪਰਸੋਂ ਆਪਣੇ ਰਿਸ਼ਤੇਦਾਰਾਂ ਦੇ ਮੇਰੇ ਘਰ ਆਏ ਇਹ ਦੋ ਜਣੇ ਤੇ ਮੇਰੇ ਰਿਸ਼ਤੇਦਾਰ ਤੇ ਮੈਂ ਆਪਣੇ ਰਿਸ਼ਤੇਦਾਰਾਂ ਨਾਲ ਗਿਆ ਬਰਾੜੀ ਪਿੰਡ ਮੈਂ ਜਦੋਂ ਬਰਾੜੀ ਪਿੰਡ ਗਿਆ ਤੇ ਉੱਥੇ ਮੇਰੇ ਦੋਸਤ ਤੇ ਦੋ ਮਿੱਤਰ ਖੜੇ ਆ ਤੇ ਉਹਨਾਂ ਦੇ ਘਰੇ ਗੱਡੀ ਲਿਆ ਉਹਨਾਂ ਗਿਆ ਵੀ ਤੇਰੇ ਦੋਸਤ ਇਤਰਾ ਖੜੇ ਆ ਗੱਲ ਬਾਤ ਆ ਤੇ ਥਾਣੇ ਵਾਲੇ ਛੱਡ ਨਹੀਂ ਗਏ ਐਸ ਐਚਓ ਤੇ ਜਾਣੀ ਉਹ ਹਾਨੂੰ ਲਾਰੇ ਦੇ ਲਾਰਾ ਲਾਉਂ ਲਿਆ ਜੀ ਹੁਣ ਛੜਦਾ ਘੜੀ ਨੂੰ ਛੜਦਾ ਤੇ ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ ਤੇ ਚੜੇ ਜਾਣੇ ਕੋਈ ਚੱਕਰ ਨਹੀਂ ਬਾਜੀ ਮੈਂ 5:30 ਵਜੇ ਨਾ ਐਸਐਚਓ ਸਾਹਿਬ ਨੂੰ ਫੋਨ ਲਾਇਆ ਮੈਂ ਪਹਿਲਾਂ ਵੀ ਇੱਕ ਦੋ ਵਾਰ ਹੀ ਮਿਲਿਆ ਨੂੰ ਨਾ ਐਸਐਚਓ ਸਾਹਿਬ ਬਲਕਾਰ ਸਿੰਘ ਅੱਛਾ ਜੀ ਕਿਹੜੇ ਥਾਂ ਦੇ ਮੈਂ ਇਹ ਲੋਕ ਕਿਹਾਂ ਦੇ ਤੇ ਮੇਰੇ ਫੋਨ ਦੇ ਵਿੱਚ ਉਹਨਾਂ ਦਾ ਨੰਬਰ ਵੀ ਹੈਗਾ ਵਾ ਮੈਨੂੰ ਫੋਨ ਵੀ ਮੈਂ ਉਹਨਾਂ ਨਾਲ ਮੇਰੀ ਗੱਲ ਵੀ ਹੁੰਦੀ ਆ ਤੇ ਬਾਜੀ ਜਦੋਂ 5:30 ਵਜੇ ਉਹਨਾਂ ਨਾਲ ਮੇਰੀ ਗੱਲ ਹੋਈ ਤਾਂ ਉਹਨਾਂ ਮੇਰੇ ਕੋਲ 10000 ਦੀ ਮੰਗ ਕੀਤੀ ਸੀ ਮੈਂ ਇਹਨਾਂ ਨੂੰ ਕਿਹਾ ਵੀ ਸਰ ਜੀ ਕੋਈ ਚੱਕਰ ਨਹੀਂ ਉਹਨਾਂ ਕਹਾ ਕਾਕਾ ਜੀ ਤੂੰ ਬਾਹਰੋਂ ਆਇਆ ਹਾ ਸਾਡੇ ਨੇ ਕੀ ਲੈ ਉਹ ਪੱਜ ਆਇਆ ਵਾ ਅੱਛਾ ਜੀ ਦੋ ਪਾਰਟੀਆਂ ਪਹਿਲਾਂ ਸਾਡੀ ਪਾਰਟੀ ਨੇ ਪਰਚਾ ਕਰਾਇਆ ਵਾ ਮੁੜ ਕੇ ਨੇ ਐਸਐਚ ਨੇ ਉਹਨਾਂ ਨੂੰ ਪੈਸੇ ਲੈ ਕੇ ਕਰਾਸ ਬੰਦੇ ਨੇ ਸਾਡੇ ਦੇ ਪਰਚਾ ਕੀਤਾ ਵਾ ਕਰਾਸ ਨੇ ਪਰਚਾ ਸਾਡੇ ਦੇ ਕਰਕੇ 5:30 ਵਜੇ ਦੀ ਗੱਲ ਆ ਇਹ ਲੜਾਈ ਝਗੜੇ ਦਾ ਕੋਈ ਮਾਮਲਾ ਜੇ ਜੇ ਪਤਾ ਨਹੀਂ ਆ ਪੱਕਾ ਹੋਇਆ ਕਿ ਨਹੀਂ ਹੋਇਆ ਬੰਦੇ ਕਹਿੰਦੇ ਦੋਹਾਂ ਤਰ੍ਹਾਂ ਦੇ ਕੋਈ ਵੀ ਨਹੀਂ ਫੜਿਆ ਐਸਚ ਨੇ ਫੜ ਕੇ ਛੱਡ ਦਿੰਦਾ ਫੜ ਕੇ ਛੱਡ ਦਿੰਦਾ ਇਹ ਸਰ ਜੀ ਗੱਲ ਨਹੀਂ ਇਜਤ ਮੈਂ ਐਸਚੂ ਨਾਲ ਗੱਲ ਕੀਤੀ ਤੇ ਉਹਨਾਂ ਕਿਹਾ ਵੀ ਮੰਗ ਮੇਰੇ ਕੋ 10000 ਦੀ ਕੀਤੀ ਉਹਨਾਂ ਨੇ ਮੈਂ ਕਿਹਾ ਚਲੋ ਸਰ ਜੀ ਮੇਰੇ ਦੋਸਤ ਛੱਡ ਦੋ ਕੋਈ ਚੱਕਰ ਨਹੀਂ ਮੈਂ 10000 ਰੁਪਏ ਦੇਣ ਨੂੰ ਤਿਆਰ ਹਾਂ ਕੋਈ ਗੱਲ ਨਹੀਂ ਮੰਗਦਾ ਉਹ ਤਰਾ 20000 ਹੀ ਮੈਂ ਕਿਹਾ ਸਰ ਜੀ ਮੈਂ 10 ਹੀ ਦੇ ਸਕਦਾ ਭਾਜੀ ਮੈਂ ਉੱਥੇ ਰੋਡ ਤੇ ਚੱਕਰ ਵੀ ਲਾਉਂਦਾ ਰਾਂ ਤੁਸੀਂ ਵੇਖ ਸਕਦੇ ਤੇ ਸੀਸੀ ਕੈਮਰੇ ਮੈਂ ਪੈਸੇ ਲੈਣ ਦੇ ਮਾਰੇ ਮੁੱਖੇ ਮੇਰੇ ਕੋ ਏਡੀਆਮ ਕਾਰਡ ਸੀ ਮੇਰੇ ਕੋਲ ਪੈਸੇ ਨਹੀਂ ਹੈਗੇ ਮੈਂ ਏਡੀਆਮ ਕਾਰਡ ਤੋਂ ਪੈਸੇ ਵੀ ਕਢਾਏ ਆ ਮੁੜ ਕੇ ਐਸਚੂ ਨੂੰ ਮੈਂ ਥਾਣੇ ਜਾ ਕੇ ਫੋਨ ਕੀਤਾ ਮੈਂ ਕਿਹਾ ਸਰ ਜ ਮੇਰਾ ਕਰੀਬੀ ਬੰਦਾ ਉਹ ਥਾਣੇ ਦੇ ਕੈਮਰੇ ਲੱਗੇ ਆ। ਪਾਜੀ ਮੈਂ ਥਾਣੇ ਦੇ ਬਾਹਰ ਆਇਆ ਸਿਵਲ ਵਰਦੀ ਦੇ ਵਿੱਚ ਹੀ ਬੰਦੇ ਨੇ ਮੇਰੇ ਕੋਲ 10000 ਰੁਪਇਆ ਲਿਆ ਤੇ ਐਸਐਚਰਮਾ ਫੇਰ ਫੋਨ ਆਇਆ। ਇਹ ਉਹਨਾਂ ਨੇ ਇੰਨੀ ਗੱਲ ਮੈਨੂੰ ਕਹੀ ਆ ਵੀ ਕਾਕਾ ਤੂੰ ਜਾ ਤੇਰੇ ਬੰਦੇ ਮਗਰੇ ਆ ਗਏ। ਪਾਜੀ ਮੈਂ ਫਿਰ ਆਪਣੇ ਰਿਸ਼ਤੇਦਾਰਾਂ ਦੇ ਘਰ ਚਲੇ ਗਿਆ। ਜਦੋਂ ਮੈਂ ਰਿਸ਼ਤੇਦਾਰਾਂ ਦੇ ਘਰ ਚਲੇ ਗਿਆ ਮੈਂ ਇਹਨੂੰ ਮੈਂ ਫੇਰ ਫੋਨ ਲਾਇਆ ਘੰਟੇ ਬਾਅਦ ਮਹਾ ਸਰ ਜੀ ਮੇਰੇ ਬੰਦੇ ਦੇ ਛੱਡ ਦਿਓ। ਇਹਨਾਂ ਕਹਿਆ ਕਾਕਾ ਕੋਈ ਨਹੀਂ ਛੱਡਦੇ ਨੇ। ਮੈਂ ਪਾਜੀ ਫੇਰ ਅੱਧੇ ਘੰਟੇ ਬਾਅਦ ਲਾਇਆ ਇਹਨਾਂ ਮ ਸਰ ਜੀ ਬਾਅਦ ਮੈਂ 9:30 ਵਜੇ ਥਾਣੇ ਦੇ ਵਿੱਚ ਗਿਆ ਸੀ ਸੀਸੀ ਕੈਮਰੇ ਦੀ ਚੈੱਕ ਕਰ ਸਕਦੇ। ਮੈਂ ਫੋਨ ਕੀਤਾ ਮਗਾ ਸਰ ਜੀ ਅਸੀਂ ਜੋ ਤੁਹਾਂ ਕਿਹਾ ਸੀ ਤੁਹਾਡੇ ਤਾਬਿਆ ਦੇ ਰਹੇ ਸਾਡੇ ਬੰਦੇ ਦੇ ਦੇ ਦਿਓ। ਇਹ ਆਂਦਾ ਤੈਨੂੰ ਬੰਦੇ ਦੀ ਮੈਂ ਦੇਣੀ ਹੈਗੀ। ਮੈਂ ਕਿਹਾ ਸਰ ਜੀ ਚਲੋ ਕੋਈ ਗੱਲ ਨਹੀਂ। ਮੈਂ ਕਿਹਾ ਸਵੇਰੇ ਹੀ ਫਿਰ ਸਾਫ਼ ਦੇ ਪੇਸ਼ ਹੋਵਾਂਗੇ ਕੋਈ ਚੱਕਰ ਨਹੀਂ। ਸਾਡੀ ਨਾਜਾਇਜ਼ ਹੁੰਦੀ ਆ। ਬਾਅਦ ਦਿਨਾਂ 10-15 ਮਿੰਟ ਪਹਿਲੇ ਨਾਲ ਫਿਰ ਫੋਨ ਆ ਗਿਆ। ਇਹ ਆਂਦੇ ਵੀ ਚਲੋ ਛੱਡ ਦਿੰਨੇ ਆ। ਮੈਂ ਫਿਰ ਸਰ ਜੀ ਥਾਣੇ ਗਿਆ ਤੇ ਬੰਦੇ ਸਾਡੇ ਨੇ ਪੈਸੇ ਲੈ ਕੇ ਛੱਡ ਗੱਡੇ ਉਹਨਾਂ ਨੂੰ ਹਰਾਸਮੈਂਟ ਕੀਤਾ ਵਾ 5:30 ਵਜੇ ਮੈਂ ਪੈਸ 10 ਵਜੇ ਜਾ ਕੇ ਨੇ ਬੰਦੇ ਛੱਡੇ ਆ ਤੇ ਨੇ ਸਰ ਜੀ ਗਾਲੀ ਗਲੋਚ ਕੀਤੀ ਬਾਅਦ ਮੈਂ ਫੇਰ ਫੋਨ ਮਾਹ ਸਰ ਜੀ ਤੋਂ ਚੰਗੀ ਨਹੀਂ ਕੀਤੀ ਇਹਨੇ ਬਾਅਦ ਮੇਰੇ ਨਾਲ ਗਰਤ ਸ਼ਬਦਾਂ ਲਈ ਵਰਤੀ ਆ ਇਹਨੇ ਕਿਹਾ ਵੀ ਮੈਂ ਐਸਚੋ ਲੱਗਾ ਇੱਥੇ ਇੰਨੇ ਪਿੰਡਾਂ ਦਾ ਤੂੰ ਕੌਣ ਹੈ ਮੇਰੇ ਨਾਲ ਵੱਧ ਘੱਟ ਗੱਲ ਕੀਤੀ ਉਹਨੇ ਕਿਹਾ ਤੇਰੇ ਤੇ ਮਹੌਨੇ ਪਰਚਾ ਕੱਟ ਸਕਦਾ ਹਾਂ ਇਸੇ ਟਾਈਮ ਤੇ ਸਰ ਜੀ ਮੈਂ ਚੁੱਪ ਕਰਕੇ ਘਰ ਨੂੰ ਆ ਗਿਆ ਮੈਂ ਅਗਲੇ ਦਿਨ ਕੋਈ ਗੱਲ ਨਹੀਂ ਕੀਤੀ ਇਹ ਫੇਰ ਬੰਦਿਆਂ ਨੂੰ ਹਰਾਸਮੈਂਟ ਕਰਨ ਦੀ ਕੋਸ਼ਿਸ਼ ਕਰਦਾ ਤੇ ਸਰ ਜੀ ਇਹ ਕਿ ਬਾਰਡਰ ਏਰੀਆ ਦੇ ਵਿੱਚ ਲੱਗਾ ਤੁਹਾਨੂੰ ਪਤਾ ਨਸ਼ਿਆਂ ਦਾ ਕਿੰਨਾ ਜੇ ਅੱਜ ਨੇ ਮੇਰੇ ਤੋਂ ਇੰਨੇ ਪੈਸੇ ਲਏ ਆ ਆ ਮੁੰਡਾ ਗਵਾਹ ਵਾ ਇਹ ਨੂੰ ਇਹ ਮੇਰੇ ਨਾਲ ਸੀ ਗੱਡੀ ਦੇ ਵਿੱਚ ਇਹਨੂੰ ਪੁੱਛ ਲੈ ਕੇ 10000 ਰੁਪਏ ਦਿੱਤਾ ਇਹਨੂੰ ਕੋ ਨਹੀਂ ਦਿੱਤਾ ਸਾਡੇ ਪੈਸੇ ਨੇ ਦੇ ਕੇ ਵੀ ਇਹਨੂੰ ਖਜਲ ਖਰਾਬੀ ਕੀਤੀ ਆ ਤੇ ਇੱਕ ਬਾਰਡਰ ਏਰੀਆ ਵਾ ਨਸ਼ਿਆਂ ਦਾ ਤੁਹਾਨੂੰ ਪਤਾ ਵੀ ਕਿੰਨਾ ਮੁੱਦਾ ਚੱਲਨਦਿਆ ਭਾਜੀ ਹੋ ਸਕਦਾ ਕੋਈ ਨਾ ਕੋਈ ਕੇਸ ਹੁੰਦਾ ਰਹਿੰਦਾ ਹੋ ਸਕਦਾ ਉਹਨਾਂ ਨੂੰ ਵੀ ਪੈਸੇ ਲੈ ਕੇ ਛੱਡਦਾ ਹੋਵੇ ਬਾਕੀ ਭਾਜੀ ਮੇਰੇ ਤੋਂ ਸਬੂਤ ਹੋਰ ਵੀ ਹੈਗੇ ਆ ਮੈਂ ਇਕੱਠੇ ਨਿਆ ਕਰਨ ਉਹ ਵੀ ਮੈਂ মিডিਆ ਦੇ ਵਿੱਚ ਹੀ ਲਿਆ ਕੇ ਰੱਖੂੰਗਾ ਕੋਈ ਵੀ ਮੰਗ ਨਹੀਂ ਕਰਦਾ ਕੰਮੋਂ ਮੇ ਬਾਹਰ ਹੈ ਇਕ ਵਾਰ ਮੰਗ ਇਹੋ ਕਰਦੇ ਸਸਪੈਂਡ ਹੋਣਾ ਚਾਹੀਦਾ ਇੱਥੇ ਕਾਰਵਾਈ ਹੋਣੀ ਚਾਹੀਦੀ ਆ ਇਹਨੂੰ ਬਾਰਡਰ ਏਰੀਆ 'ਚ ਕੋਈ ਅਧਿਕਾਰ ਨਹੀਂ ਹੈਗਾ ਜੀ ਬਸ ਤੁਹਾਡੇ ਕਹਿਣ ਦਾ ਮਤਲਬ ਕੀ ਜੇਕਰ ਲੋਕੋ ਕੇ ਥਾਣੇ ਤੇ ਜਿਵੇਂ ਪਕੜਾਂ ਦਾ 10000 ਰੁਪਏ ਦੇ ਵਿੱਚ ਖਾਰੇ ਹੋ ਸਕਦਾ ਹੋ ਜਾਊਗਾ ਜੀ ਪੈਸੇ ਦੋ ਕਿਉਂ ਨਹੀਂ ਹੋਊਗਾ ਉਹਦੇ ਵਾਜਾ ਮਾਰਦੇ ਆ ਨੂੰ ਫੋਨ ਕਰਾਉਣੇ ਕਿ ਨਾ ਉਹ ਉਹਨੇ ਬੰਦੇ ਰੱਖੇ ਪਾਸੇ ਉਸੇਲੇ ਨੂੰ ਮਿਲ ਕੇ ਪੈਸੇ ਦੋ ਕੋਈ ਰਿਕਾਰਡਿੰਗ ਵਗੈਰਾ ਹੈ ਜਿਹੜੀ ਇੱਥੇ-ਤਿਤਲ ਗੱਲਬਾਤ ਹੋਈ ਹੈ ਭਾਜੀ ਰਿਕਾਰਡਿੰਗ ਨਹੀਂ ਮੇਰੇ ਫੋਨ ਤੇ ਲੱਗੀ ਮੈਂ ਸੋਚਿਆ ਮੈਂ ਕਿਹਾ ਜੇ ਪੈਸੇ ਦੇ ਕੇ ਤੇ ਤੁਸੀਂ ਵੇਖ ਸਕਦੇ ਜੇ ਮੇਰੀ ਫੋਨਾਂ ਦੇ ਗੱਲ ਉਹਦੇ ਨਾਲ ਹੁੰਦੀ ਆ ਕਿ ਨਹੀਂ ਤੇ ਸਰਦਿਆ ਨੇ ਕੋਈ ਨਸ਼ਾ ਕੀਤਾ ਹੈ ਮੇਰ ਨਾਲ ਨੇ ਮੇਰੀ ਸ਼ਾਨ ਦੇ ਖਿਲਾਫ ਬੋਲਿਆ ਹੈ ਤੇ ਗਲਤ ਬੋਲਿਆ ਹੈ ਮੈਂ ਇਸ ਵੇਰੇ ਐਸਐਸਪੀ ਸਾਹਦੇ ਵੀ ਪੇਸ਼ ਹੋਣਾ ਵਾ ਤੇ ਡੀਏਜੀ ਸਾਹਬ ਦੇ ਵੀ ਪੇਸ਼ ਹੋਣਾ ਵਾ ਉਹਨਾਂ ਦੇ ਧਿਆਨ ਚ ਮਾਮਲਾ ਲਿਓਣਾ ਉਤਰਾ ਮੈਂ ਐਸਐਸਪੀ ਸਾਹ ਨੂੰ ਵਟਸਐਪ ਆਪਣੀ ਰਿਪੋਰਟ ਕੀਤੀ ਆ ਉਹਨਾਂ ਦੇ ਮਾਮਲਾ ਵੀ ਧਿਆਨ ਚ ਰਿਹਾਣਾ ਤੇ ਬੰਦੀ ਕਾਨੂੰਨੀ ਕਾਰਵਾਈ ਕਰਨੀ ਹੈ ਜੇ ਨਾ ਹੋਈ ਤੇ ਅਸੀਂ ਥਾਣਾ ਬੰਦ ਕਰਾਂਗੇ ਜੀ ਮੈਂ ਕਿਸਾਨ ਪਾਰਟੀ ਨਾਲ ਗੱਲ ਕਰਕੇ ਕਿਸਾਨ ਜਥੇਬੰਦੀਆਂ ਨਾਲ ਤੇ ਇਹਦੇ ਬਾਰੇ ਨਾਰੇਬਾਜ਼ੀ ਕਰਾਂਗੇ ਇਹ ਤਰਾਹ ਬੰਦ ਕਰਾਂਗੇ ਜੀ ਕੰਮ ਇੱਥੇ ਗੁੰਡਾਗਰਦੀ ਪੂਰੀ ਆਉਂਦੀ ਨਸ਼ੇ ਦੇ ਖਿਲਾਫ ਪੈਸੇ ਲੈ ਲੈ ਛੱਡੰਦੇ ਆ ਜੱਜ ਥਾਣੇ ਦਾ ਕਰੋ ਕਰੋ ਵੀ ਇਹ ਕਰ ਤੁਹਾਡੀ ਸੁਣਵਾਈ ਨਹੀਂ ਹੁੰਦੀ ਕਰੋ ਕਰਾਂਗੇ ਜੀ ਬੰਦ ਕਰਾਂਗੇ ਥਾਣਾ ਉਥੋਂ ਲਾਂਘਾ ਬੰਦ ਕਰਾਂਗੇ ਜੀ ਇਹ ਸੁਚਾਈ ਸੱਚਾਈ ਇਹ ਆ ਕਿ ਉਹ ਬਲੈਕਮੇਲਰ ਬੰਦਾ ਜੀ ਹੈ ਜੀ ਚੁਬਾਲਤਾਨ ਜਿਲ੍ਹਾ ਤਰਨਤੰਦ ਰਹਿਣ ਵਾਲਾ ਜੀ ਇੱਥੇ ਕਦੀ ਆਇਆ ਨਹੀਂ ਸਾਡੇ ਜੀ ਫੋਨ ਤੇ ਮੈਨੂੰ ਬੰਦੇ ਛਡਾਉਣ ਬਾਰੇ ਕਹਿੰਦਾ ਸੀ ਮਹਾਰਾਜ ਨਾਮ ਇਹਨਾਂ ਦਾ ਚੱਲ ਰਿਹਾ ਵਾ ਪਿੰਡ ਵਾਲੇ ਪੰਚਾਇਤ ਵਾਲੇ ਖੜਨਗੇ ਕਹਿੰਦਾ ਜੇ ਮੈਨੂੰ ਬੰਦੇ ਨਾ ਦਿੱਤੇ ਤੇ ਮੈਂ ਚੈਨਲ ਵਾਲਿਆਂ ਨੂੰ ਤਾਂ ਰੁਪਈਆ 10000 ਦੇ ਕੇ ਤੁਹਾਡੀ ਝੂਠੀ ਵਾਇਰਲ ਵੀਡੀਓ ਵੀ ਕਰ ਸਕਦਾ ਬੈਲਰ ਕਰਦੇ ਮੈਨੂੰ ਕਿ ਮਤਲਬ ਮੈਂ ਉਸ ਦਿਨ ਇੱਥੇ ਨਹੀਂ ਸੀਗਾ ਜੀ ਮੈਂ ਉਸ ਦਿਨ ਇੱਥੇ ਮੇਰੇ ਫੋਨ ਤੇ ਮੇਰੇ ਕੀਤਾ ਬਿਲਕੁਲ ਤੁਸੀਂ ਸੱਚੇ ਜੀ ਮੈਂ ਉਸ ਦਿਨ ਬਟਾਲੇ ਸੀ ਮੈਂ ਸਾਰਾ ਕੁਝ ਬਟਾਲੇ ਦੀ ਲੋਕੇਸ਼ਨ ਵਗੈਰਾ ਸਾਰੀ ਘੜਾਈ ਹੈ ਆਪਣੀ ਮੈਂ ਉਸ ਦਿਨ ਬਟਾਲੇ ਸੀ ਤੁਹਾਡੇ ਮੁਤਾਬਕ ਤੁਹਾਡੇ ਉੱਤੇ ਲੱਗੇ ਅਲੀਗੇਸ਼ਨ ਸਾਰੇ ਝੂਠੇ ਨੇ ਝੂਠੇ ਕਹਦੇ ਹੈ ਕੋਈ ਗੱਲ ਹੀ ਨਹੀਂ ਜੀ ਝੂਠੇ ਜਦੋਂ ਮੈਂ ਹੈ ਹੀ ਨਹੀਂ ਬਟਾਲਿਆਂ ਇਹਨੇ ਪੈਸੇ ਕਿਦਾਂ ਹਵਾ ਚ ਕਿਦਾਂ ਪਚਾਰਤੇ ਠੀਕ ਹੈ ਠੀਕ ਨਹੀਂ ਨਾਲੇ ਕਹਿੰਦਾ ਮੈਂ ਪੱਤਰਕਾਰ ਨੂੰ ਪੈਸੇ ਦੇ ਕੇ ਚੈਨਲ ਵਾਲਿਆਂ ਨੂੰ 10000 ਰੁਪਏ ਦਾ ਕੇ ਖਬਰ ਲਵਾਵਾਂਗਾ ਨਹੀਂ ਉਹ ਉਹ ਸਾਬਤ ਕਰੇ ਆਹ ਸਾਬਤ ਕਰ ਤਾਡੇ ਕੋ ਕੋਈ ਰਿਕਾਰਡਿੰਗ ਹੈਗੀ ਉਹਦੀ ਕਾਦੀ ਸਾਡੇ ਕੋਲ ਕੋਈ ਕਾਰਜ ਦੇ ਚ ਬੋਲਿਓ ਜਿਹੜੀ ਮੇਰੇ ਮੇਰੇ ਪਹਿਰੇ ਬਾਰੇ ਮੰਗ ਕਰਦੇ ਦੀ ਕੋਈ ਰਿਕਾਰਡਿੰਗ ਹੈਗੀ ਨਹੀਂ ਦੇਖੋ ਜੀ ਉਹਨੇ ਕਿਹਾ ਕਿ ਤੁਹਾਡੇ ਹਾਲੇ ਤੇ ਲੱਗੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਜਾਵੇ ਉੱਥੋਂ ਰਿਕਾਰਡਿੰਗ ਕਢਾਈ ਜਾਵੇ ਰਿਕਾਰਡਿੰਗ ਕਢਾਈ ਜਾਵੇ ਜਦੋਂ ਮੈਂ ਹੀ ਨਹੀਂ ਇੱਥੇ ਹੈਗਾ ਅਕਸਰਾ ਕੋਲੋਂ ਮੰਗ ਕੀਤੀ ਹੈ ਦੇਖੋ ਇਹ ਉਹ ਸਾਡੇ ਅਕਸਰਾ ਦਾ ਕੰਮ ਆ ਉਹਨਾਂ ਕਢਾ ਲੈਣੀ ਹੈ ਫਿਰ ਜਦੋਂ ਮੈਂ ਹੀ ਨਹੀਂ ਇੱਥੇ ਹੈਗਾ ਤੁਹਾਨੂੰ ਮੈਂ ਬਾਰ-ਬਾਰ ਦੱਸ ਰਿਹਾ ਜਗਵੀਰ ਪੱਤਰਕਾਰ ਨੇ ਵੀ ਦੱਸਿਆ ਤੁਸੀਂ ਕਿਉਂ ਨਹੀਂ ਵਿਸ਼ਵਾਸ ਕਰਦੇ ਫਿਰ ਠੀਕ ਹੈ ਸਰ ਠੀਕ ਹੈ ਜੀ ਠੀਕ ਨਹੀਂ